ਉਹ ਮੈਂ ਕਿਹਾ ਚੱਲ ਤੈਨੂੰ ਹੁਣ ਕਿੱਥੇ ਆਖੂ ਅੱਜ ਤੂੰ ਟੇਢੀ ਵਿੰਗੀ ਸੀ।
ਆਏ ਤੇ ਪੈਰ ਲਾਏ ਮਾੜੇ ਪਿੱਛੇ ਡਿੱਗਦਾ ਗਾ।
ਇਹ ਚੀਜ਼ ਉੱਚੀ ਰੱਖ ਲੈਂਦੇ ਆ ਭਾਬੀ, ਬਾਲਟੀ ਉਹਦੀ ਮਾਰ ਦੋ।
ਭਾਬੀਆਂ ਦੀ ਟੈਨਸ਼ਨ ਨਾ ਲਿਆ ਕਰ, ਜਦੋਂ ਅਸੀਂ ਤੈਨੂੰ ਬਾਈ ਨਹੀਂ ਪਕਾ ਕੇ ਦੀ, ਤੂੰ ਮੋਟਰਸਾਈਕਲ ਚੱਕ ਕੇ ਭੱਜਿਆ ਆਇਆ ਕਰ।
ਸਹੀ ਆ।
ਛੱਡ।
ਇਹ ਨਹੀਂ ਲੱਗਣੀ।
ਇੱਕ ਮਿੰਟ ਦੱਸੀ ਕਿਵੇਂ, ਕੀ ਕੀ ਕੁੜਤਾ ਪਜਾਮਾ?
ਆਹ ਚਲਾ ਕੁੰਡਾ ਕੁੰਡਾ।
ਕਿਹਾ ਸੀ ਮਰਨਾ ਨਹੀਂ ਤੇ ਕੁੜਤਾ ਆਉਂਦੇ ਹੋਗੇ ਮਰਨੇ ਦਾ। ਕਹਿਦਾ ਭਾਵੇਂ ਕਿੱਥੋਂ ਲਿਆ ਮਨੂਤ।
ਉਹ ਸੁਣ ਕੇ ਹੱਸ ਪਈ ਆ, ਪੁੱਛ ਹੀ ਲੱਗੀ ਆ ਉਹਦੀ, ਅਸੀਂ ਮਰਨਾ ਨਹੀਂ ਤੇਰਾ ਕੁੜਤਾ ਪਜਾਮਾ ਸਿਉਂ ਕੇ, ਪਤਾ ਨਹੀਂ ਇਹ ਜੇ ਕੋ ਕਰ ਗਈ।
ਹੁਣ ਕਹਿੰਦਾ ਬਣਾ ਹੋਰ ਕੱਪੜਾ ਲੈ ਕੇ ਮੁੱਲ ਦਾ ਬਣਾ ਕੇ ਸਵਾ ਦਿਆਂਗੇ ਆਪਦੇ ਕੋਲੋਂ, ਆਹ ਨਹੀਂ ਸਿਉਂਦੇ।
ਕਿਵੇਂ?
ਬਾਕੀ ਬਹੁਤ ਮਨਹੂਸ ਆ ਇਹਦਾ ਕੁੜਤਾ ਪਜਾਮਾ ਯਾਰ, ਲੈ ਕੇ ਹੀ ਬਹਿ ਗਿਆ।
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਜੀ।
ਸੁਸਤ ਹੋਇਆ ਪਿਆ ਸਰੀਰ ਹਨਾ?
ਚਾਹ ਬਣਾਈ ਜਾਂਦੀ ਆ।
ਬਸ ਚਾਹ ਪੀ ਲਓ।
ਮੇਰੇ ਮੂੰਹ ਤੋਂ ਹੀ ਪਤਾ ਲੱਗਦਾ ਮੇਰਾ ਸਰੀਰ ਸੁਸਤ ਆ। ਚਾਹ ਪੀ ਕੇ ਹੋ ਸਕਦਾ ਐਕਟਿਵ ਹੋ ਜਾਣਾ।
ਇਹਨਾਂ ਇੱਥੋਂ ਗਿਆ, ਮੇਰੇ ਕੋਲ ਸਹੁੰ ਲੱਗੇ ਗੁਰਦੁਆਰਾ ਸਾਹਿਬ ਦੀ। ਮੈਂ ਕਿਹਾ ਮਿੱਤਰਾ ਸੱਤ ਅੱਠ ਮੌਤਾਂ ਹੋ ਗਈਆਂ, ਤੂੰ ਆਇਆ ਨਾ।
ਕੀ ਗੱਲ
ਮੈਂ ਕਿਹਾ ਸਹੀ ਮਾਂ ਸੱਚੀ ਮੈਂ 5-7 ਮਿੰਟ ਲੱਗੇ ਤੇ ਡਰੀ
ਇਹ ਆਂਦੀ ਵੀ ਪਜਾਮਾ ਸਿਉਂਤਾ ਪਿਆ।
ਉਹ ਬਸ ਕੱਲਾ ਕਸ਼ਹਿਰਾ ਬਣਾ ਕੇ ਪਾ ਲਾ।
ਜਾਂਦੇ ਆ।
ਮੈਂ ਕਿਹਾ ਵੀ ਐਂ ਕਰ, ਉਹਨੂੰ ਗੋਡਿਆਂ ਥੱਲੇ ਗੋਡਿਆਂ ਤੱਕ ਵੱਢ ਕੇ ਤੇ ਕੈਪਰੀ ਬਣਾ ਦਿਓ ਮੇਰੇ ਸਾਲੇ, ਮੈਂ ਪਾ ਤਾਂ ਲਿਆ ਕਰੂੰ, ਚੱਲ ਕੈਪਰੀ ਪਾਈ ਆ।
ਚੱਲ ਤੇਰੇ ਪਵਾ ਕੇ ਘੱਲਾਂਗੇ।
ਹਾਂ, ਜਾਂ ਪਜਾਮਾ ਪਾ ਕੇ ਤੁਰਿਆ
ਬਾਹਲਾ ਹੋ ਗਿਆ ਫਿਰ ਪੂਰਾ ਕਦੇ ਇੰਨਾ ਹੋਇਆ ਨਹੀਂ।
ਨਹੀਂ ਨਹੀਂ।
ਫਿਰਿਆ ਕਰੂ, ਇਹ ਵੀ ਠੀਕ ਆ।
ਨਾ ਤੈਨੂੰ ਕੈਨੇਡਾ ਪਵਾ ਕੇ ਘੱਲਾਂਗੇ।
ਨਾ ਨਾ, ਉਹ ਨਹੀਂ ਲਾਈ।
ਹੋਰ ਭਾਬੀ ਜਿਉਂਦੀ ਵਾਸਤੇ ਰੱਬ ਤੇਰਾ ਮੁੰਡਾ।